ਦਰਸ਼ਕੋ, ਸਾਡੇ ਕੋਲ ਹੈ school nuiform. ਅਸੀਂ ਇਹ ਕਾਰੋਬਾਰ ਬੰਦ ਕਰਨ ਲੱਗੇ ਹੋਏ ਹਾਂ ਔਰ ਜਿਸ ਕਰਕੇ ਅਸੀਂ ਤੁਹਾਨੂੰ ਬਹੁਤ ਹੀ ਘੱਟ ਰੇਟ ਦੇ ਵਿੱਚ ਯੂਨੀਫਾਰਮ ਦੇ ਰਹੇ ਹਾਂ। ਸਾਡੇ ਕੋਲ ਵਾਈਟ ਮਟੀਰੀਅਲ, ਜੋ ਕਿ ਨੂਰਪੁਰਬੇਦੀ ਇਲਾਕੇ ਦੇ ਵੱਖ-ਵੱਖ ਕਰੀਬ ਸਾਰੇ ਸਕੂਲਾਂ ਦੇ ਵਿੱਚ ਆਮ ਯੂਨੀਫਾਰਮ ਲੱਗਦੀ ਹੈ, ਜਿਸ ਨੂੰ ਤੁਸੀਂ ਸਾਡੇ ਕੋਲੋਂ ਬਹੁਤ ਹੀ ਘੱਟ ਰੇਟ ਦੇ ਵਿੱਚ ਲਿਜਾ ਸਕਦੇ ਹੋ, ਜੋ ਕਿ ਬੱਚਿਆਂ ਦੇ ਗਰਮੀਆਂ ਤੇ ਸਰਦੀਆਂ ਦੋਵਾਂ ਸੀਜ਼ਨਾਂ ਦੇ ਵਿੱਚ ਤੁਹਾਡੇ ਕੰਮ ਆਏਗੀ। ਬਾਕੀ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡਾ ਪਤਾ ਹੈ ਸੈਣੀ ਕਮਲਜੀਤ school uniform ਹੱਬ, ਨੇੜੇ ਤਹਿਸੀਲ ਕੰਪਲੈਕਸ ਨੂਰਪੁਰਬੇਦੀ ਤੇ ਸਾਈਂ ਬੁੱਕ ਡਿਪੂ nurpurbedi. ਬਾਕੀ ਪੂਰੀ ਜਾਣਕਾਰੀ ਲਈ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਕਮਲਜੀਤ ਸੈਣੀ, ਸੈਣੀ ਕਮਲਜੀਤ school uniform ਦੁਕਾਨ ਤੋਂ ਗੱਲ ਕਰ ਰਿਹਾ। ਅਸੀਂ ਆਪਣੀ ਦੁਕਾਨ ਨੂੰ ਕਲੋਜ਼ ਲੱਗੇ ਹੋਏ ਹਾਂ ਕਰਨ। ਕਹਿਣ ਦਾ ਮਤਲਬ ਇਹ ਕਾਰੋਬਾਰ ਬੰਦ ਕਰਨ ਲੱਗੇ। ਇੱਥੇ SachPunjabDatv ਦਾ YouTube studio ਅਸੀਂ ਬਣਾਉਣਾ, ਪਰ ਤੁਹਾਡੇ ਲਈ ਖੁਸ਼ਖਬਰੀ ਇਹ ਹੈ ਕਿ ਸਾਡੇ ਕੋਲ ਕੁਝ ਮਟੀਰੀਅਲ ਹੈ ਜਿਹੜਾ ਉਹ ਪਿਆ ਹੈ। ਅਸੀਂ ਤੁਹਾਨੂੰ ਉਹ ਰੇਟ ਤੇ ਦਵਾਂਗੇ ਜਿਹੜੇ ਰੇਟ ਤੇ ਤੁਹਾਨੂੰ ਕਿਤੇ ਵੀ ਮਿਲ ਨਹੀਂ ਸਕਦਾ। ਸੋ ਮੇਰੇ ਕੋਲ ਚਿੱਟਾ ਮਟੀਰੀਅਲ, ਵਾਈਟ ਮਟੀਰੀਅਲ ਹੈ ਜਿਹੜਾ ਦੋਸਤੋ, ਉਹ ਤੁਹਾਨੂੰ ਸੈਂਟ ਮੈਰੀ ਸਕੂਲ ਦੇ ਵਿੱਚ ਵੀ ਲੋੜ ਪੈਣੀ ਆ, ਹੋਰ ਸਕੂਲਾਂ ਦੇ ਵਿੱਚ, ਜਿੱਥੇ ਜਿੱਥੇ ਸਕੂਲਾਂ ਦੇ ਵਿੱਚ ਇਹ ਮਟੀਰੀਅਲ ਹੈ ਵਾਈਟ ਮਟੀਰੀਅਲ ਲੱਗਦਾ, ਉਹ ਸਾਡੇ ਕੋਲ ਆ ਕੇ ਜਿਹੜਾ ਹੈਗਾ ਸੋਮਵਾਰ ਤੋਂ ਲਿਜਾ ਸਕਦੇ ਆ। ਜਿਹਦੇ ਵਿੱਚ ਮੈਂ ਦੱਸਣ ਲੱਗਿਆ ਕਿ ਸਾਡੇ ਕੋਲ ਵਾਈਟ ਪੈਂਟ ਪਈ ਹੈ। ਆਹ ਪੈਂਟ ਮੈਂ ਦਿਖਾਣ ਵੀ ਲੱਗਿਆ ਤੁਹਾਨੂੰ। ਆਹ ਵਾਈਟ ਪੈਂਟ ਪਈ ਹੈ ਦੋਸਤੋ, ਆਹ ਦੇਖੋ, ਆਹ ਵਾਈਟ ਪੈਂਟ ਪਈ ਹੈ ਔਰ ਪਿਓਰ ਕੋਟਨ ਦੇ ਵਿੱਚ ਕੱਪੜਾ ਇਹ। ਔਰ ਜਿਹੜੇ ਮੇਰੇ ਸਾਈਜ਼ ਲੱਗਿਆ ਦੱਸਣ, ਸਭ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਵਾਈਟ ਪੈਂਟ ਹੈ, ਸਸਤੇ ਭਾਅ ਦੇ ਵਿੱਚ ਅਸੀਂ ਰੇਟ ਜਿਹੜੇ ਦੇਣ ਲੱਗਿਆ ਤੁਹਾਨੂੰ। ਵਾਈਟ ਪੈਂਟ ਇਹ ਸਿਰਫ ਤੁਹਾਨੂੰ ਕਿੰਨੇ ਦੀ ਮਿਲੇਗੀ? ਵਾਈਟ ਪੈਂਟ ਅਸੀਂ ਲੱਗੇ 200 ਰੁਪਏ ਦੀ ਦੇਣ। ਕੋਈ ਵੀ ਸਾਈਜ਼ ਲੈ ਲਿਓ ਸਾਡੇ ਕੋਲੋਂ। ਇਹਦੇ ਵਿੱਚ ਸਾਡੇ ਕੋਲ ਸਾਈਜ਼ 22 ਹੈਗਾ, 22 ਦੇ 19 ਪੀਸ ਹੈ, 24 ਦੇ 10 ਪੀਸ ਹੈ, 26 ਦੇ 10 ਪੀਸ ਹੈ, ਉਸ ਤੋਂ ਬਾਅਦ 36 ਦੇ 7 ਪੀਸ ਹੈ, 28 ਔਰ 38 ਔਰ 28 ਕਮਰ ਹੈ, ਇਹਦੇ ਵਿੱਚ 18 ਪੀਸ ਹੈ ਔਰ 38 ਸਾਈਜ਼ ਦੇ ਵਿੱਚ 30 ਕਮਰ ਦੇ ਵਿੱਚ 3 ਪੀਸ ਹੈ ਔਰ 40 ਜਿਹੜਾ ਇਹ ਕਮਰ ਜਿਹੜੀ ਹੈਗੀ ਆ ਉਹ 30 ਹੈ ਔਰ 40 ਲੈਂਥ ਹੁੰਦੀ ਹੈ, ਇਹਦੇ 12 ਪੀਸ ਪਏ ਹੈ। ਔਰ ਇਹ 200 ਰੁਪਏ ਦੇ ਵਿੱਚ ਕੋਈ ਵੀ ਪੀਸ ਸਾਡੇ ਕੋਲੋਂ ਤੁਸੀਂ ਲਿਜਾ ਸਕਦੇ ਆ। ਉਹ ਤੋਂ ਬਾਅਦ ਇਹ ਪੈਂਟ ਦੱਸ ਦਿੱਤੀ। ਉਸ ਤੋਂ ਬਾਅਦ ਮੇਰੇ ਕੋਲ ਚਿੱਟੀ ਸ਼ਰਟ, ਆਹ ਸ਼ਰਟ ਦੇਖ ਸਕਦੇ ਹੋ ਤੁਸੀਂ, ਵਾਈਟ ਸ਼ਰਟ, ਆਹ ਵਾਈਟ ਸ਼ਰਟ ਪਈ ਹੈ, ਆਹ ਤੁਸੀਂ ਦੇਖ ਸਕਦੇ ਹੋ ਵਾਈਟ ਸ਼ਰਟ। ਇਹ ਵਾਈਟ ਸ਼ਰਟ ਤੁਸੀਂ ਦੇਖ ਸਕਦੇ ਹੋ, ਇਹ ਮੇਰੇ ਕੋਲ ਪਈ ਆ। ਇਹਦੇ ਵਿੱਚ ਸਾਈਜ਼ ਹੈ ਜਿਹੜੇ ਅਲੱਗ-ਅਲੱਗ ਸਾਈਜ਼ ਪਏ ਆ। ਇਹ 200 ਰੁਪਏ ਦੇ ਵਿੱਚ ਕੋਈ ਵੀ ਪੀਸ ਤੁਸੀਂ ਸਾਡੇ ਕੋਲੋਂ ਲੈ ਸਕਦੇ ਆ, ਜਿਹਦੇ ਵਿੱਚ 20 ਨੰਬਰ ਦੇ 14 ਪੀਸ, 22 ਨੰਬਰ ਦੇ 35 ਪੀਸ ਔਰ ਉਹ ਤੋਂ ਬਾਅਦ 24 ਨੰਬਰ ਦੇ 16 ਪੀਸ, 26 ਨੰਬਰ ਦੇ 17, 28 ਦੇ 11, ਉਸ ਤੋਂ ਬਾਅਦ 30 ਦੇ 12 ਪੀਸ ਪਏ ਹੈ, 32 ਦੇ 8 ਪੀਸ ਪਏ ਹੈ, 40 ਦਾ ਇੱਕ ਪੀਸ ਪਿਆ ਹੈ ਔਰ 42 ਦੇ 5 ਪੀਸ ਪਏ ਹੈ ਦੋਸਤੋ। ਇਹ ਉਸ ਤੋਂ ਬਾਅਦ ਅਗਲਾ ਜਿਹੜਾ ਮੈਂ ਤੁਹਾਨੂੰ ਲੱਗਿਆ ਦੱਸਣ, ਕਿਉਂਕਿ ਲਿਸਟ ਮੇਰੇ ਹੱਥ ਦੇ ਵਿੱਚ ਹੈ। ਉਸ ਤੋਂ ਬਾਅਦ ਚਿੱਟੀ ਸਕਲਟ, ਇਹ ਸੈਂਟ ਮੈਰੀ ਸਕੂਲ ਦੇ ਵਿੱਚ ਵੀ ਲੱਗਦੀ ਹੈ। ਮੈਂ ਤੁਹਾਨੂੰ ਦੱਸ ਦਵਾਂ, ਇਹਦੇ ਵਿੱਚ ਮੇਰੇ ਕੋਲ 16 ਨੰਬਰ ਸਕਲਟ ਵੀ ਦੱਸ ਦਵਾਂ, ਆਹ ਸਕਲਟ ਪਈ ਹੈ, ਆਹ ਸਕਲਟ ਪਈ ਹੈ। ਔਰ ਇਹ ਦੱਸ ਦਵਾਂ ਤੁਹਾਨੂੰ, ਇਹ ਸਕਲਟ ਜਿਹੜੀ, ਇਹ ਸਕਲਟ ਅਸੀਂ ਲੱਗੇ ਦੇਣ ਤੁਹਾਨੂੰ ਸਿਰਫ 250 ਰੁਪਏ ਦੇ ਵਿੱਚ ਕੋਈ ਵੀ ਪੀਸ। ਇਹਦੇ ਵਿੱਚ ਦੋਸਤੋ ਡਿਵਾਈਡਰ ਵੀ ਹੈ ਔਰ ਇਹਦੇ ਵਿੱਚ 16 ਦਾ ਇੱਕ ਪੀਸ ਹੈਗਾ ਔਰ 11 ਪੀਸ ਸਾਡੇ ਕੋਲ 18 ਨੰਬਰ ਦੇ ਹੈ। 18 ਜਿਹਦੀ 22 ਲੈਂਥ ਹੁੰਦੀ ਹੈ ਲੰਬਾਈ, ਔਰ 18 ਦੇ ਵਿੱਚ 24 ਲੰਬਾਈ ਹੈ, ਇਹਦੇ 24 ਪੀਸ ਪਏ ਹੈ। ਇਹ ਤੁਸੀਂ ਸਾਡੇ ਕੋਲੋਂ ਲਿਜਾ ਸਕਦੇ ਹੋ। ਉਸ ਤੋਂ ਬਾਅਦ ਅਗਲਾ ਸਾਡੇ ਕੋਲ, ਇਹ ਤੋਂ ਬਾਅਦ ਚਿੱਟੀ ਵਾਈਟ ਨਿੱਕਰ, ਜਿਹੜੀ ਚਿੱਟੀ ਵਾਈਟ ਨਿੱਕਰ ਦੋਸਤੋ ਸੈਂਟ ਮੈਰੀ ਦੇ ਵਿੱਚ ਉਹ ਜਿਹੜੀ ਹਾਊਸ ਡਰੈਸ ਲੱਗਦੀ ਹੈ ਉਹਦੇ ਨਾਲ ਜਿਹੜੀ ਪੈਂਦੀ ਹੈ। ਤੁਹਾਨੂੰ ਦੱਸ ਦਈਏ ਹੋਰ ਸਕੂਲਾਂ ਦੇ ਵਿੱਚ ਵੀ ਚਿੱਟੀ ਜਿਹੜੀ ਨਿੱਕਰ ਹੈ ਉਹ ਲੱਗਦੀ ਹੈ। ਸੋ ਜਿਹੜੇ ਜਿਹੜੇ ਸਕੂਲ ਦੇ ਵਿੱਚ ਇਹ ਮਟੀਰੀਅਲ ਲੱਗਦਾ ਉਹ ਸਾਡੇ ਕੋਲੋਂ ਲਿਜਾ ਸਕਦਾ। ਮੈਂ ਤੁਹਾਨੂੰ ਨਿੱਕਰ ਵੀ ਦੱਸ ਦਵਾਂ, ਆਹ ਨਿੱਕਰ ਪਈ ਹੈ ਦੋਸਤੋ, ਆਹ ਦੇਖੋ ਨਿੱਕਰ, ਇਹ ਨਿੱਕਰ ਪਿਓਰ ਕਾਟਨ ਦੇ ਵਿੱਚ ਨਿੱਕਰ ਹੈ। ਇਹਦੇ ਵਿੱਚ ਸਾਈਜ਼ ਕਿਹੜੇ ਕਿਹੜੇ ਹੈ, ਪਹਿਲਾਂ ਤਾਂ ਮੈਂ ਦੱਸ ਦਵਾਂ ਕਿ ਨਿੱਕਰ ਦਾ ਕੋਈ ਵੀ ਸਾਈਜ਼ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਸਿਰਫ 150 ਰੁਪਏ ਦੇ ਵਿੱਚ ਸਿਰਫ, ਕਿਉਂਕਿ ਸਾਡਾ ਸਿਰਫ ਮਨੋਰਥ ਇੰਨਾ ਹੈ ਕਿ ਅਸੀਂ ਦੁਕਾਨ ਕਲੋਜ਼ ਲੱਗੇ ਹੋਏ ਆ ਕਰਨ, ਅਸੀਂ ਸਮਾਨ ਇਹ ਇੱਕ ਤਰ੍ਹਾਂ ਇਸ ਕਹਿ ਲਈਏ ਕਿ ਗਾਹਕ ਨੂੰ ਜਾਂ ਦਰਸ਼ਕਾਂ ਨੂੰ ਜਿਹੜੇ ਦੇਖ ਰਹੇ ਆ ਉਹਨਾਂ ਨੂੰ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਫਾਇਦਾ ਹੋ ਸਕੇ। ਇਹਦੇ ਵਿੱਚ 32 ਨੰਬਰ ਦੋਸਤੋ, ਖਾਸ ਤੌਰ ਤੇ ਸੈਂਟ ਮੈਰੀ ਸਕੂਲ ਦੇ ਵਿੱਚ ਇਹ ਸਾਈਜ਼ ਜ਼ਿਆਦਾ ਲੱਗਦੇ ਆ, ਇਹ ਵੀ ਦੱਸ ਦੇਵਾਂ, ਹੋਰ ਸਕੂਲ ਦੇ ਵਿੱਚ ਵੀ ਲੱਗਦੇ ਹੋਣੇ ਆ, ਕਿਉਂਕਿ 32 ਨੰਬਰ ਜਦੋਂ ਪਹਿਲੀ ਕਲਾਸ ਆਉਂਦੀ ਹੈ ਸੈਂਟ ਮੈਰੀ ਦੀ, ਖਾਸ ਤੌਰ ਤੇ 32 ਨੰਬਰ ਦੇ ਸਾਡੇ ਕੋਲ 40 ਪੀਸ ਪਏ ਹੈ। ਉਸ ਤੋਂ ਬਾਅਦ 34 ਦੇ 2 ਪੀਸ ਪਏ ਹੈ, 28 ਦੇ 22 ਪੀਸ ਪਏ ਹੈ ਔਰ 30 ਨੰਬਰ 19 ਪੀਸ ਪਏ ਹੈ। ਜ਼ਿਆਦਾ 28, 30, 32 ਦੋਸਤੋ ਸਾਈਜ਼ ਜਿਹੜਾ ਉਹ ਪਹਿਲੀ ਕਲਾਸ ਦੇ ਵਿੱਚ ਲੱਗਦਾ ਸੈਂਟ ਮੈਰੀ ਦੇ ਵਿੱਚ, ਮੈਨੂੰ ਪਤਾ ਇਸ ਗੱਲ ਦਾ। ਉਸ ਤੋਂ ਬਾਅਦ 24 ਨੰਬਰ ਦੇ 4 ਪੀਸ ਪਏ ਹੈ ਤੇ 22 ਨੰਬਰ ਦੇ 5 ਪੀਸ ਪਏ ਹੈ। ਇਹ ਦੋਸਤੋ ਇਹ ਸਿਰਫ 150 ਰੁਪਏ ਦੇ ਵਿੱਚ ਅਸੀਂ ਮਟੀਰੀਅਲ ਤੁਹਾਨੂੰ ਦੇਣ ਜਾ ਰਹੇ ਹਾਂ। ਇਹ ਤੋਂ ਇਲਾਵਾ ਇਹ ਹਾਫ ਬਾਜੂ ਹੈ ਜਿਹੜੀ, ਹਾਫ ਬਾਜੂ ਵੀ ਕੁਝ ਸਾਡੇ ਕੋਲ ਮਟੀਰੀਅਲ ਪਿਆ ਹੈ, ਫੁੱਲ ਬਾਜੂ ਵੀ। ਇਹ ਜਿਹੜੀ ਸ਼ਰਟ ਦੱਸੀ ਹੈ ਮੈਂ ਤੁਹਾਨੂੰ, ਇਹ ਪਹਿਲਾਂ ਫੁੱਲ ਬਾਜੂ ਸ਼ਰਟ ਦੱਸੀ ਹੈ ਤੁਹਾਨੂੰ, ਠੀਕ ਹੈ। ਔਰ ਉਸ ਤੋਂ ਬਾਅਦ ਹਾਫ ਬਾਜੂ ਸਾਡੇ ਕੋਲ ਇੱਕ ਸਾਈਜ਼ ਪਿਆ ਮੇਰਾ ਖਿਆਲ ਹੈ ਹਾਫ ਬਾਜੂ ਦਾ, ਉਹ ਲਾਸਟ ਦੇ ਵਿੱਚ ਮੁੰਡੇ ਨੇ ਲਿਖਿਆ, ਮੈਂ ਦੱਸਦਾ ਤੁਹਾਨੂੰ। ਹਾਫ ਬਾਜੂ ਦਾ ਜਿਹੜਾ ਸਾਡੇ ਕੋਲ ਪਿਆ ਹੈ ਹਾਫ ਬਾਜੂ ਦੇ ਵਿੱਚ 40 ਨੰਬਰ ਦੇ ਵਿੱਚ 6 ਪੀਸ ਪਏ ਆ ਸਾਡੇ ਕੋਲ। 40 ਨੰਬਰ 6 ਪੀਸ ਪਏ ਆ ਹਾਫ ਬਾਜੂ ਦੇ ਵਿੱਚ, ਬਾਕੀ ਫੁੱਲ ਬਾਜੂ ਹੈ, ਵਾਈਟ ਸ਼ਰਟ। ਔਰ ਆਪ ਸਭ ਨੂੰ ਇਹ ਮੈਂ ਦੱਸ ਦਿਆਂ, ਮੈਨੂੰ ਵੀ ਖੁਸ਼ੀ ਹੋ ਰਹੀ ਹੈ ਕਿ ਮੈਂ ਚਾਹੁੰਦਾ ਕਿ ਆਪਾਂ ਕਿਸੇ ਨੂੰ ਦੇਣ ਦੀ ਬਜਾਏ ਇਹ ਮਟੀਰੀਅਲ ਸਿੱਧਾ ਜਿਹੜੇ ਲੋੜਵੰਦ ਹੈ, ਜਿਹੜੇ ਸਕੂਲਾਂ ਦੇ ਵਿੱਚ, ਵੱਖ-ਵੱਖ ਸਕੂਲ ਦੇ ਵਿੱਚ ਪੜ੍ਹ ਰਹੇ ਵਿਦਿਆਰਥੀ ਤੇ ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਹੈ ਕਿ ਇਹ ਸਾਡੇ ਕੋਲੋਂ ਲੈ ਸਕਦੇ ਹੋ। ਇਹ ਤੋਂ ਇਲਾਵਾ ਹੋਰ ਕੋਈ ਲੋੜੀਂਦਾ ਮਟੀਰੀਅਲ ਜਿਹੜਾ ਸਾਡੇ ਕੋਲ ਪਿਆ ਹੈ, ਉਹ ਵੀ ਤੁਸੀਂ ਪੁੱਛ ਸਕਦੇ ਹੋ ਆ ਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.